ਸਰ ਮੇਰਾ ਨਾਮ ਰੰਜਨਦੀਪ ਗੋੜਾ ਔਰ ਮੈਂ ਇਥੇ ਸਕੂਲ ਦੀ ਇਨਚਾਰਜ ਆ ਔਰ ਇਥੇ ਇਹ ਨਹੀਂ ਹੈ ਕਿ ਹੋਣੀ ਚੋਰੀ ਹੋਈ ਆ ਜਦੋਂ ਦੀ ਮੈਂ ਇਥੇ ਸਕੂਲ ਵਿੱਚ ਆਈ ਆ ਇਥੇ ਕੋਸ਼ ਤੇ ਕੋਸ਼ ਪ੍ਰੋਬਲਮ ਚੱਲਦੀ ਰਹਿੰਦੀ ਆ ਜਿਵੇਂ ਕਿ ਪਹਿਲੇ ਸਟਾਰਟਿੰਗ ਵਿੱਚ ਮੈਨੂੰ ਇਹ ਪ੍ਰੋਬਲਮਸ ਆਈਆਂ ਕਿ ਪਹਿਲੇ ਜਿਵੇਂ ਟੈਕਸ ਲਾ ਕੇ ਲਾਗੇ ਸਕੂਲ ਦੀਆਂ ਗੱਟਰ ਲਾ ਕੇ ਦੀਆਂ ਗੱਟਰ ਤੋੜ ਕੇ ਉਹਦੀ ਅੰਦਰੋਂ ਸੀਖਾ ਕੱਢ ਕੇ ਲਾਗੇ ਮੈਂ ਸਰਪੰਚ ਨੂੰ ਵੀ ਬੁਲਾਉਂਦੀ ਰਹੀ ਆ ਇਥੇ ਬਟ ਕਿਸੇ ਨੇ ਕੁਝ ਨਹੀਂ ਸੁਣਿਆ ਫਿਰ ਉਸ ਤੋਂ ਬਾਅਦ ਇਥੇ ਮੈਨੂੰ ਨਸ਼ੇ ਕਰਦੇ ਲੜਕੇ ਜਿਹੜੇ ਉਹ ਆਉਂਦੇ ਰਹੇ ਨੇ ਇੱਥੇ ਮੇਰੇ ਹਾਊਸ ਦੇ ਵਿੱਚ ਉਹ ਸਰੀਂਜਾਂ ਛੁੱਟੇ ਜਾਂਦੇ ਰਹਿਆ ਫਸਟ ਟਾਈਮ ਉਹਨਾਂ ਨੇ ਸਰੀਂਜ ਤੇ ਨਾਲ ਉਹ ਛੁੱਟੀ ਸੀਗੀ ਸੂਈ ਔਰ ਮੈਂ ਪੁਲਿਸ ਨੂੰ ਵੀ ਬੁਲਾਇਆ ਕਿ ਜੇ ਕਿਸੇ ਮੇਰੇ ਬੱਚੇ ਤੇ ਲੱਗ ਜੇ ਤੇ ਕਿੰਨੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਫਿਰ ਉਹ ਜ਼ਿੰਮੇਵਾਰ ਤੇ ਕੋਈ ਨਹੀਂ ਨਾ ਮੇਰੇ ਬੱਚਿਆਂ ਦਾ ਫਿਰ ਮੈਂ ਪੁਲਿਸ ਨੂੰ ਬੁਲਾਇਆ ਪੁਲਿਸ ਨੇ ਆ ਕੇ ਮੌਕਾ ਦੇਖਿਆ ਤੇ ਚਲੇ ਗਏ ਕਿ ਚਲੋ ਕੋਈ ਨਹੀਂ ਮਾਮਾਸੀ ਚੱਕਰ ਲਾਵਾਂਗੇ ਫਿਰ ਥੋੜਾ ਵਿਦਨ ਇੱਕ ਹਫਤੇ ਬਾਅਦ ਫਿਰ ਮੈਨੂੰ ਫਿਰ ਦੁਬਾਰਾ ਸਰੀਂਜ ਮਿਲੀ ਆ ਉਹ ਡਰਗ ਦੀ ਭਰੀ ਹੋਈ ਸੀਗੀ ਉਹ ਵੀ ਇੱਥੇ ਬਈ ਉਹਦੇ ਨਾਲ ਸੂਈ ਵੀ ਲੱਗੀ ਹੋਈ ਸੀਗੀ ਉਹ ਵੀ ਮੈਨੂੰ ਬੱਚਿਆਂ ਨੇ ਦੱਸਿਆ ਕਿ ਮਾਮ ਇੱਥੇ ਪਈ ਹੋਈ ਆ ਮੈਂ ਫੇਰ ਪੁਲਿਸ ਨੂੰ ਬੁਲਾਇਆ ਬਟ ਹਜੇ ਤੱਕ ਪੁਲਿਸ ਨੇ ਕੋਈ ਉਹਦੀ ਕਾਰਵਾਈ ਨਹੀਂ ਕੀਤੀ ਉਸ ਤੋਂ ਬਾਅਦ ਛੋਟੀਆਂ-ਛੋਟੀਆਂ ਚੋਰੀਆਂ ਤੇ ਇੱਥੇ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਅੱਜ ਜਦੋਂ ਆਪਾਂ ਸਵੇਰੇ ਸਕੂਲ ਆਏ ਆ ਸਾਡਾ ਲੋਕ ਖੁੱਲਾ ਸੀਗਾ ਕਿਚਨ ਦਾ ਔਰ ਜਦੋਂ ਆਪਾਂ ਕਿਚਨ ਦੇ ਅੰਦਰ ਐਂਟਰ ਹੋਏ ਆ ਤੇ ਉੱਥੇ ਨਾਲ ਚੋਲ ਦਾ ਜਿਹੜਾ ਡਰਾਮਾ ਉਹਦਾ ਟੱਕਣ ਖੁੱਲਿਆ ਹੈ ਨੀਚੇ ਉਹ ਚੋਲ ਵੀ ਨਹੀਂ ਆਏ ਸੀਗੇ ਔਲਰੇਡੀ ਡਰਮੀ ਸੀਗੀ ਉਹਦੇ ਵਿੱਚ ਆਪਾਂ ਬੋਰੀ ਸਮੇਤ ਆਟਾ ਰੱਖਿਆ ਹੋਇਆ ਸੀ ਉਹ ਵੀ ਚੱਕ ਕੇ ਲੈ ਗਏ ਵਿੱਚੋਂ ਤੇ ਜਿਹੜਾ ਰਾਸ਼ਨ ਸੀਗਾ ਉਹ ਸਾਰਾ ਲੈ ਗਏ ਔਰ ਨਾਲ ਦੀ ਇੱਕ ਕੁੱਕਰ ਸੀਗਾ ਆਪਾਂ ਹਜੇ ਥੋੜੀ ਦੇ ਨੀ ਹੋਇਆ ਸੀ ਖਰੀਦਿਆ ਸੀ ਨਵਾਂ ਕੁੱਕਰ ਸੀਗਾ ਉਹ ਵੀ ਚੱਕ ਕੇ ਲੈ ਗਏ ਗੈਸ ਸਿਲੰਡਰ ਵੀ ਸਾਡਾ ਚੱਕ ਕੇ ਲੈ ਗਏ ਔਰ ਇੱਥੇ ਸਾਡੇ ਬਾਹਰ ਕੈਮਰੇ ਲੱਗੇ ਹੋਏ ਸੀਗੇ ਉਹ ਵੀ ਲੈ ਗਏ ਨੇ ਤੇ ਡੀਵੀਆਰ 'ਚ ਥੋੜੀ ਜਿਹੀ ਸਾਡੀ ਖਰਾਬੀ ਸੀਗੀ ਤੇ ਉਹ ਵੀ ਆਪਾਂ ਲਾ ਕੇ ਰੱਖਿਆ ਹੋਇਆ ਸੀ ਤੇ ਉਹ ਆਪਾਂ ਕਿਚਨ 'ਚ ਐਕਸਟਰਾ ਸਮਾਨ ਰੱਖ ਦਿੰਨੇ ਹਾਂ ਉਹ ਵੀ ਉਤੋ ਹੀ ਜਾ ਕੇ ਉਹ ਵੀ ਲੈ ਗਏ ਨੇ ਨਾਲ ਹੀ ਮਤਲਬ ਕਿ ਓਵਰ ਆਲ ਕਾਫੀ ਨੁਕਸਾਨ ਕਰ ਗਏ ਅੱਜ ਸਾਡੇ ਮਿੱਡੇ ਵੀਲ ਵੀ ਸਕੂਲ ਨਹੀਂ ਬਣਿਆ ਮੇਰੇ ਬੱਚੇ ਵਿਚਾਰੇ ਅੱਜ ਭੁੱਖੇ ਨੇ ਤੇ ਇਸ ਲਈ ਮੈਂ ਤੇ ਹੀ ਕਹੂੰਗੀ ਫਿਰ ਮੈਂ ਹੁਣ ਇਨਚਾਰਜ ਕੋਲ ਗਈ ਸੀ ਚੌਂਕੀ ਇਨਚਾਰਜ ਕੋਲ ਉਹ ਸਾਨੂੰ ਉੱਥੇ ਮਿਲੇ ਨਹੀਂ ਉਹਨਾਂ ਨੇ ਸਾਡੀ ਜਿਹੜੀ ਦਰਖਾਸਤ ਉਹ ਰੱਖੀ ਨਹੀਂ ਆ ਆਪਾਂ ਵਾਪਸ ਲੈਟ ਉਹ ਹੁਣ ਇੱਥੇ ਆਉਣ ਲੱਗੇ ਆ ਸਕੂਲ ਤੇ ਹੁਣ ਦੇਖੋ ਕੀ ਕਾਰਵਾਈ ਕਰਦੇ ਨੇ ਕੀ ਮੰਗ ਕੀ ਕਰਦੇ ਆਪਾਂ ਪ੍ਰਸ਼ਾਸਨ ਤੋਂ ਇਹੀ ਪ੍ਰਸ਼ਾਸਨ ਕੋਲ ਆਪਾਂ ਮੰਗ ਕਰਦੇ ਕਿ ਸਾਡੇ ਜੋ ਵੀ ਚੋਰਾਂ ਨੂੰ ਨੁਕੀਲ ਪਾਈ ਜਾਵੇ ਜੋ ਰੋਜ਼ ਰੋਜ਼ ਚੋਰੀਆਂ ਹੋ ਰਹੀਆਂ ਨੇ ਉਹਨਾਂ ਨੂੰ ਥੋੜਾ ਬਹੁਤ ਤੇ ਜਿਵੇਂ ਨਸ਼ੇ ਮੈਨੂੰ ਨਹੀਂ ਲੱਗਦਾ ਕਿ ਸਕੂਲ ਦੇ ਵਿੱਚ ਨਸ਼ੇ ਕਰਨੇ ਜਿਹੜੇ ਉਹ ਸਹੀ ਆ ਇਤੋਂ ਦਾ ਕਿ ਮੈਨੂੰ ਸਕੂਲ ਵਿੱਚ ਉਹ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਰਹੀਆਂ ਨੇ ਔਰ ਇਹ ਵੀ ਮੈਂ ਪੁਲਿਸ ਨੂੰ ਦੱਸਿਆ ਕਿ ਸਾਡੇ ਸਕੂਲ 'ਚ ਇਤਰਾਜਯੋਗ ਚੀਜ਼ਾਂ ਵੀ ਮਿਲਦੀਆਂ ਨੇ ਇੱਥੇ ਸਾਡੇ ਡੈਸਕ ਜੇ ਕੋਈ ਬਾਹਰ ਰਹਿ ਜਾਵੇ ਉਹ ਕੰਧਾਂ ਦੇ ਨਾਲ ਲੱਗਿਆ ਹੁੰਦਾ ਵਾ ਪਤਾ ਨਹੀਂ ਕੀ ਕਰਦੇ ਆ ਕੀ ਨਹੀਂ ਕਰਦੇ ਇੱਕ ਦਿਨ ਸਾਡੇ ਇੱਥੇ ਸਕੂਲ ਵਿੱਚ ਵਾਮਿਟ ਵੀ ਕਰੀਆਂ ਆਈਆਂ ਸੀਗੇ ਉੱਤੇ ਕੋਰੀਡੋਰ ਦੇ ਵਿੱਚ ਮੈਂ ਸਾਰੇ ਘਰ ਘਰ ਗਈਆਂ ਮੈਂ ਸਾਰੇ ਪੁੱਛਿਆ ਤੇ ਉਹ ਸਾਰੇ ਲੋਕੀ ਕਹਿੰਦੇ ਜੀ ਸਾਡੇ ਕੀ ਤਾਂ ਨੇ ਹੁਣ ਦੱਸੋ ਇੱਕ ਲੇਡੀ ਇਕੱਲੀ ਕੀ ਕਰ ਸਕਦੀ ਆ ਬਸ ਪੁੱਛ ਹੀ ਸਕਦੀ ਆ ਔਰ ਹੁਣ ਇੱਥੇ ਦੇ ਕੋਣ ਮੇਰੇ ਛੋਟੇ ਛੋਟੇ ਬੱਚੀਆਂ ਵੀ ਸਕੂਲ ਆਉਂਦੀਆਂ ਨੇ ਆਮ ਤੌਰ ਤੇ ਜਿਹੜੇ ਨਸ਼ੇੜੀ ਨੇ ਮੁੰਡੇ ਉਹ ਸਾਡੇ ਇੱਥੇ ਪਿੱਛੇ ਬੈਠੇ ਰਹਿੰਦੇ ਨੇ ਇੱਥੇ ਕਾਫੀ ਸਾਰਾ ਘਾਹ ਸੀ ਉਹ ਵੀ ਮੈਂ ਕਹਿ ਕੇ ਕਹਿ ਕੇ ਕਟਵਾਇਆ ਏ ਕਿ ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ ਸਕੂਲ ਆਉਂਦੀਆਂ ਜੋ ਉਹਨਾਂ ਨੂੰ ਕੋਈ ਚੱਕ ਲੈ ਉਧਰ ਨੂੰ ਲੈ ਜਾਏ ਤੇ ਤੁਹਾਨੂੰ ਪਤਾ ਕੋਈ ਵੀ ਘਟਨਾ ਵਾਪਰ ਸਕਦੀ ਹੈ ਹੁਣ ਮੰਗ ਤੇ ਮੇਰੀ ਇਹੀ ਹੋਈ ਆ ਕਿ ਇਸ ਚੀਜ਼ ਨੂੰ ਇਸ ਪਿੰਡ ਚ ਰੋਕਿਆ ਜਾਏ ਕਿਉਂਕਿ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹ ਹੀ ਚੋਰੀ ਕਰਦੇ ਨੇ ਹਾਂ ਜੀ